ਮੇਰਾ ਨਾਮ ਮਨਜੀਤ ਰਾਜ, ਸੀਨੀਅਰ ਮੀਤ ਪ੍ਰਧਾਨ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਜ਼ਿਲ੍ਹਾ ਬਰਨਾਲਾ ਜੀ। ਅੱਜ ਜੋ ਹਾਦਸੇ ਹੋਏ ਨੇਗੇ, ਇੱਕ ਸਾਡੇ ਇੱਧਰ ਜੇਲ੍ਹ ਦੇ ਕੋਲੇ ਬਾਜਾਖਾਨ ਰੋਡ ਤੇ ਹੋਇਆ, ਜੋ ਡੱਲੇਵਾਲ ਆਪਣੇ ਅ, ਸਿੱਧੂਪੁਰ ਦੇ ਸੀਗੇ, ਡੱਲੇਵਾਲ ਤੋਂ ਆ ਰਹੀ ਸੀ ਬੱਸ ਉਹਨਾਂ ਦੇ ਪਿੰਡ ਤੋਂ, ਉਹ ਹਾਦਸਾ ਹੋਇਆ। ਤੇ ਇੱਕ ਹਾਦਸਾ ਹੋਇਆ ਹੰਡਾਇਆ ਬਾਈਪਾਸ ਹੰਡਾਇਆ ਬਾਈਪਾਸ ਤੇ, ਜਿਹਨੂੰ ਆਪਾਂ ਜਲੇਬੀ ਪੁਲ ਕਹਿੰਦੇ ਹਾਂ, ਮੋਗਾ ਬਾਈਪਾਸ ਵਾਲੇ ਤੇ, ਉਹ ਉਗਰਾਹਾਂ ਦੀ ਬੱਸ ਸੀਗੀ, ਉਹ ਕੋਠਾ ਗੁਰੂ ਤੋਂ ਜਾ ਰਹੀ ਸੀਗੀ। ਉਹਦੇ ਵਿੱਚ ਤਿੰਨ ਲੇਡੀਜ਼ ਮੌਕੇ ਤੇ ਐਕਸਪਾਇਰ ਹੋ ਗਏ ਨੇ, ਇਕੱਤੀ ਬੱਤੀ ਸੱਟਾਂ ਨੇ ਜੀ। ਦੋਨੇ ਹਾਦਸੇ ਬਹੁਤ ਖਤਰਨਾਕ ਹੋਏ ਨੇਗੇ। ਤੇ ਇਹ ਜਿਹੜੀ ਉਗਰਾਹਾਂ ਵਾਲੇ ਟੋਹਾਣਾ ਜਾ ਰਹੇ ਸੀ ਪੰਚ- ਮਹਾਪੰਚਾਇਤ ਰੈਲੀ 'ਚ, ਤੇ ਦੂਸਰੇ ਜਿਹੜੇ ਡੱਲੇ ਵਾਲੇ ਸੀਗੇ ਖਨੌਰੀ।
ਇਹ ਕਿੱਥੇ ਜਾ ਰਹੇ ਸੀ?
ਖਨੌਰੀ 'ਚ।
ਖਨੌਰੀ ਜਾ ਰਹੇ।
ਮੇਰਾ ਨਾਮ ਹੈ ਕਰਨਜੀਤ ਸਿੰਘ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਕੋਠਾ ਗੁਰੂ ਵੱਲੋਂ ਸੰਯੁਕਤ ਮੋਰਚੇ ਦੀ ਕਾਲ ਤੇ ਹੀ ਜਾ ਰਹੇ ਸੀਗੇ ਜੀ ਸ਼ਾਮਲ ਹੋਣ ਮਹਾਪੰਚਾਇਤ ਦੇ ਵਿੱਚ। ਅਸੀਂ ਕੋਠਾ ਗੁਰੂ ਤੋਂ ਆ ਰਹੇ ਸੀ, ਬਰਨਾਲਾ ਬਾਈਪਾਸ ਦੇ ਉੱਤੇ ਹੀ ਸਾਡੀ ਬੱਸ ਪਲਟ ਜਾਂਦੀ ਹੈ ਜੀ। ਉਹਦੇ ਵਿੱਚ ਹੀ ਸਾਡੀਆਂ ਕਾਫੀ ਔਰਤਾਂ ਤੇ ਸਾਡੇ ਕਾਫੀ ਨੌਜਵਾਨ ਸਾਡੇ ਕਾਫੀ ਜ਼ਖਮੀ ਹੈ ਜੀ। ਉਹਦੇ ਚੋਂ ਤਿੰਨ ਜਣਿਆਂ ਦੀ ਸਾਡੀ ਡੈਥ ਹੋ ਚੁੱਕੀ ਹੈ ਜੀ, ਔਰਤਾਂ ਦੀ, ਵਿੱਚ ਹੀ ਬੰਦਿਆਂ ਦੀ, ਤੇ ਇੰਜਰਡ ਘੱਟੋ ਘੱਟ ਹੈਗੇ ਤੀਹ ਜਾਣੇ, ਕਾਫੀ ਤੀਹ ਬੱਤੀ ਪੈਂਤੀ ਜਾਣੇ ਹੈਗੇ ਆ ਜੀ।
ਰੈਫਰ ਵੀ ਕੀਤੇ ਸੀ?
ਰੈਫਰ ਇੱਥੋਂ ਬਠਿੰਡੇ ਰੈਫਰ ਕਰਤੇ ਜੀ, ਕਾਫੀ ਸੱਟਾਂ ਜ਼ਿਆਦਾ ਹੋਣ ਕਾਰਨ ਹੀ ਉਹ ਰੈਫਰ ਕਰ ਦਿੱਤੇ ਗਏ ਜੀ।
ਕਿੰਨੇ ਕੁ ਦਾ ਜਦੋਂ ਐਕਸੀਡੈਂਟ ਹੋਇਆ? ਕਿੰਨੇ?
ਉਹ ਨੌ ਵੱਜ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਟਹਿਲ ਸਿੰਘ, ਪਿੰਡ ਡੱਲੇਵਾਲਾ, ਫਰੀਦਕੋਟ ਜ਼ਿਲ੍ਹਾ। ਅਸੀਂ ਸਿੱਧੂਪੁਰ ਜਥੇਬੰਦੀ ਜੋ ਅੱਜ ਉਹਨਾਂ ਦਾ ਅੱਗੇ ਚਾਰ ਤਰੀਕ ਦਾ ਖਨੌਰੀ ਬਾਰਡਰ ਤੋਂ ਅਕਾਲ ਆਈ ਸੀ ਵੀ ਇਕੱਠ ਵਿਖਾਉਣਾ ਸਰਕਾਰ ਦੇ ਬਾਬਤ, ਜੋ ਡੱਲੇਵਾਲਾ ਸਾਹਿਬ ਮਰਨ ਵਰਤ 'ਤੇ ਬੈਠੇ ਆ। ਸਾਡੇ ਪਿੰਡੋਂ ਪੈਂਹਠ ਸਵਾਰੀਆਂ ਸੀ ਬੱਸ ਦੇ ਵਿੱਚ, ਜਿਹੜਾ ਇਹ ਸਾਡਾ ਐਕਸੀਡੈਂਟ ਹੋਇਆ। ਅਸੀਂ ਜਿਹੜੇ ਧਰਨੇ ਮੁਜ਼ਾਹਰੇ ਕਰ ਰਹੇ ਹਾਂ, ਅਸੀਂ ਸਰਕਾਰ ਦੇ ਬਰਖਲਾਫ ਉੱਥੇ ਅੱਜ ਜੋ ਸਾਡਾ ਡੱਲੇਵਾਲਾ ਸਾਹਿਬ ਮਰਨ ਵਰਤ 'ਤੇ ਬੈਠਾ ਪ੍ਰਧਾਨ ਜੀ ਸਾਡੇ ਪਿੰਡ ਦਾ ਖੁਦ ਹੈ ਡੱਲੇਵਾਲ ਸਾਹਿਬ ਜੋ
ਹਾਦਸਾ ਜੀ ਕਿੰਨਾ ਕੁ ਭੈਭੀਤ ਸੀ, ਕਿੰਨੀ ਕੁ ਸੱਟਾਂ ਜੀ, ਕਿੰਨੇ ਕੁ ਲੋਕ ਜ਼ਖਮੀ ਹੋਏ?
ਹਾਦਸਾ ਹਾਦਸਾ ਬਹੁਤ ਭਿਆਨਕ ਹੋਇਆ ਹੈ। ਜਦੋਂ ਤੁਸੀਂ ਹਿਸਾਬ ਹੀ ਲਾ ਲਓ ਵੀ ਬੱਸ ਦੇ ਅਗਲੇ ਵੱਜਦੀ ਸਵਾਰੀਆਂ ਗਾਂਹ ਦੋ ਸਵਾਰੀਆਂ ਬੱਸ ਦੇ ਅਗਲੇ ਪਾਸੇ ਵੱਜਦੀ ਸ਼ੀਸ਼ਾ ਟੁੱਟ ਕੇ ਜਾ ਕੇ ਡਿੱਗੀਆਂ ਸੜਕ ਦੇ ਉੱਪਰ, ਤੇ ਪੈਂਹਠ ਸਵਾਰੀਆਂ, ਫਿਰ ਉਹਦੇ ਚੋਂ ਨੁਕਸਾਨ ਤਾਂ ਹੈਗਾ ਹੀ ਅਕਸਰ ਸਾਰਿਆਂ ਦੇ, ਕਿਸੇ ਦੀ ਲੱਤ ਟੁੱਟੀ ਆ, ਕਿਸੇ ਦੀ ਬਾਂਹ ਟੁੱਟੀ ਆ। ਹੈਂ ਹਾਦਸਾ ਪਰ ਅਜੇ ਮਾਲਕ ਨੇ ਜਿਹੜੀ ਸਾਡੀ ਬੱਸ ਹੈ ਉਹਦੇ 'ਚ ਇੰਨਾ ਜ਼ਰੂਰ ਆ ਵੀ ਜਾਨੀ ਨੁਕਸਾਨ ਨਹੀਂ ਹੋਇਆਗਾ। ਤੇ ਇਹ ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਮੌਸਮ ਦੇ ਵਿੱਚ ਜੋ ਤੁਰਨਾ ਪੈਂਦਾ ਨਾ ਸੰਗਤ ਨੂੰ, ਇਹ ਸਰਕਾਰ ਤੇ ਮੋਦੀ ਸਾਹਿਬ ਇਸ ਗੱਲ ਨੂੰ ਧਿਆਨ ਦੇਣ, ਜੋ ਕਿਸਾਨਾਂ ਦੀਆਂ ਮੰਗਾਂ ਇਹਨਾਂ ਨੂੰ ਉਹ ਲਾਗੂ ਕਰਨ।
ਮੌਤਾਂ ਵੀ ਹੋਈਆਂ ਨੇ?
ਨਹੀਂ, ਸਾਡੀ ਜਿਹੜੀ ਬੱਸ ਉਹਦੇ 'ਚ ਨਹੀਂ ਮੌਤ ਹੋਈ। ਸਾਡੇ ਨਾਲ ਇੱਕ ਹੋਰ ਹਾਦਸਾ ਹੋਇਆ, ਦੂਜੇ ਪਾਸੇ ਉਗਰਾਹਾਂ ਦੀ ਬੱਸ ਆਉਂਦੀ ਸੀ, ਉਹਦੇ 'ਚ ਸੁਣਨ ਚਾਹੀਦਾ ਵੀ ਤਿੰਨ ਚਾਰ ਜਾਂ ਪੰਜ ਮੌਤਾਂ ਉਸ ਬੱਸ ਦੇ ਵਿੱਚ ਹੋ ਚੁੱਕੀਆਂ।
ਇਸ ਤਿੰਨ ਦੋਨਾਂ ਐਕਸੀਡੈਂਟ ਸਾਡੇ ਕੋਲ ਟੋਟਲ ਇਕਤਾਲੀ ਪੇਸ਼ੈਂਟਸ ਆਏ, ਜਿਨ੍ਹਾਂ ਦੇ ਵਿੱਚੋਂ ਤਿੰਨ ਦੀ ਡੈਥ ਹੋ ਗਈ। ਇੱਕ ਦਾ on the site on the site he death ਹੋ ਗਈ ਇੱਕ ਦੀ। ਦੋ ਸਾਡੇ ਕੋਲ ਇੱਕ ਬ੍ਰੌਟ ਡੈਡ ਸੀ, ਇੱਕ ਦੀ ਡਿਊਰਿੰਗ ਟ੍ਰੀਟਮੈਂਟ ਡੈਥ ਹੋ ਗਈ। ਛੇ ਪੇਸ਼ੈਂਟ ਜ਼ਿਆਦਾ ਸੀਰੀਅਸ ਸੀਗੇ, ਜਿਨ੍ਹਾਂ ਦੇ ਹੈਡ ਇੰਜਰੀ ਸੀ ਜਾਂ ਕ੍ਰਸ਼ ਇੰਜਰੀ ਸੀਗੀਆਂ, ਉਹਨਾਂ ਨੂੰ ਸਾਨੂੰ ਰੈਫਰ ਕਰਨਾ ਪਿਆ। ਜਿਹੜੇ ਬਾਕੀ ਬੱਤੀ ਪੇਸ਼ੈਂਟਸ ਹੈ, ਉਹਨਾਂ ਦਾ ਇਲਾਜ ਇੱਥੇ ਹੀ ਹੋਇਆ ਹੈ। ਉਹਨਾਂ ਤੋਂ ਅੰਦਾਜ਼ਨ ਬਾਰਾਂ ਤੇਰਾਂ ਪੇਸ਼ੈਂਟ ਜਿਹੜੇ ਨੇ ਅਸੀਂ ਛੁੱਟੀ ਕਰ ਵੀ ਚੁੱਕੇ ਹਾਂ, ਕਿਉਂਕਿ ਉਹ ਠੀਕ ਹੀ ਸੀ, ਸੁਪਰਫੀਸ਼ੀਅਲ ਇੰਜਰੀ ਸੀਗੀਆਂ। ਬਾਕੀ ਕੁਝ ਦੇ ਫ੍ਰੈਕਚਰਸ ਨੇ, ਉਹਨਾਂ ਦੇ ਐਕਸਰੇ ਹੋ ਗਏ ਨੇ ਤੇ ਉਹਨਾਂ ਦਾ ਲਾਈਨ ਆਫ ਐਕਸ਼ਨ ਜਿਹੜੇ ਹੈ ਆਰਥੋਪੈਡਿਸ਼ਨ ਉਹ ਮੈਨੇਜ ਕਰ ਰਹੇ ਨੇ, ਅੱਜ ਹੀ ਹੋ ਜਾਏਗਾ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਟੋਹਾਣਾ ਦੇ ਵਿੱਚ ਮਹਾ ਕਿਸਾਨ ਪੰਚਾਇਤ ਹੋਣ ਜਾ ਰਹੀ ਸੀ। ਦੂਸਰਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਸੱਦੇ ਦੇ ਉੱਤੇ ਖਨੌਰੀ ਦੇ ਵਿੱਚ ਵੀ ਕਿਸਾਨ ਮਹਾਪੰਚਾਇਤ ਹੋਣ ਜਾ ਰਹੀ ਸੀ। ਇਸ ਇਹਨਾਂ ਕਿਸਾਨ ਮਹਾਪੰਚਾਇਤਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚੋਂ ਕਾਫਲੇ ਜਾ ਰਹੇ ਸਨ। ਇਹਨਾਂ 'ਚੋਂ ਦੋ ਹਾਦਸੇ ਅੱਜ ਬਰਨਾਲੇ ਦੇ ਵਿੱਚ ਵਾਪਰੇ ਹੈ, ਬਹੁਤ ਦੁਖਦਾਈ ਨੇ ਸਾਡੇ ਵਾਸਤੇ, ਬਹੁਤ ਵੱਡਾ ਸਾਡੇ ਵਾਸਤੇ ਘਾਟਾ ਹੈ। ਇੱਕ ਹਾਦਸਾ ਵਾਪਰਿਆ ਜੇਲ੍ਹ ਦੇ ਨੇੜੇ ਸੋਹਲ ਪੱਤੀ, ਦੂਜਾ ਹਾਦਸਾ ਵਾਪਰਿਆ ਬਰਨਾਲਾ ਬਠਿੰਡਾ ਰੋਡ ਦੇ ਉੱਤੇ ਜੀ ਮਾਲ ਦੇ ਨੇੜੇ, ਉੱਥੇ ਇੱਕ ਭੈਣ ਦੀ, ਸਾਡੀ ਕਿਸਾਨ ਕਾਰਕੁਨ ਦੀ ਮੌਤ ਹੋ ਗਈ ਹੈ। ਦੋ ਮੌਤਾਂ ਬਰਨਾਲੇ ਸਿਵਲ ਹਸਪਤਾਲ 'ਚ ਆਉਣ ਤੋਂ ਬਾਅਦ ਹੋ ਗਈਆਂ। ਤਿੰਨ ਵੱਡੇ ਘਾਟੇ ਅੱਜ ਸਾਨੂੰ ਪੈ ਗਏ ਹੈ ਕਿ ਜਿੱਥੇ ਕਿਸਾਨ ਮਜ਼ਦੂਰ ਕਿਸਾਨ ਮਹਾਪੰਚਾਇਤਾਂ 'ਚ ਭਾਗ ਲੈਣ ਵਾਸਤੇ ਜਾ ਰਹੇ ਸਨ, ਉੱਥੇ ਧੁੰਦ ਦੀ ਚਪੇਟ 'ਚ ਆਉਣ ਕਰਕੇ ਸਾਡੇ ਹਾਦਸੇ ਵਾਪਰੇ ਹੈ।
ਅੱਜ ਬਹੁਤ ਹੀ ਮੰਦਭਾਗਾ ਦਿਨ ਸੀ ਬਰਨਾਲੇ ਵਾਸਤੇ। ਦੋ ਮੇਜਰ ਐਕਸੀਡੈਂਟ ਹੋਏ ਨੇ ਬੱਸਾਂ ਦੇ, ਜਿਹਦੇ ਵਿੱਚ ਕੁੱਲ ਇਕਤਾਲੀ ਬੰਦੇ ਜ਼ਖਮੀ ਹੋਏ ਨੇ। ਇਹਨਾਂ ਇਕਤਾਲੀ ਬੰਦਿਆਂ ਵਿੱਚੋਂ ਤਿੰਨ ਬੰਦਿਆਂ ਦੀ ਡੈਥ ਹੋ ਗਈ ਹੈ ਤੇ ਬਾਕੀ ਛੇ ਬੰਦੇ ਸੀਰੀਅਸ ਸੀ, ਜਿਨ੍ਹਾਂ ਨੂੰ ਆ- ਵੱਖ-ਵੱਖ ਹਸਪਤਾਲਾਂ ਵਿੱਚ ਰੈਫਰ।